ਸਭ ਤੋਂ ਪਹਿਲਾਂ ਤਾਂ ਜੀ ਆਪਣੇ ਵਕੀਲ ਸਾਹਿਬਾਨ ਵੱਲੋਂ ਕਈ ਵਾਰੀ ਹੁੰਦਾ ਗਾ ਵੀ ਸਾਡੇ ਇੱਜ਼ਤ ਮਾਣ ਦਾ ਮੇਰਾ ਪਹਿਲਾ ਮੁੱਦਾ ਜੀ ਸਾਰੇ ਵਕੀਲ ਸਾਹਿਬਾਨ ਦੀ ਇੱਜ਼ਤ ਮਾਣ ਨੂੰ ਨਾਲ ਲੈ ਕੇ ਚੱਲੀਏ ਜੀ। ਬਾਰ ਐਸੋਸੀਏਸ਼ਨ ਦਾ ਜੀ ਸਭ ਤੋਂ ਪਹਿਲਾ ਕੰਮ ਤਾਂ ਸਰ ਇਹੀ ਜਿਹੜਾ ਮੈਂ ਦੱਸਿਆ ਵੀ ਮਾਣ ਸਤਿਕਾਰ ਬਾਰੇ ਸਰ, ਇਸ ਚੀਜ਼ ਨੂੰ ਮੈਂ ਬਹਾਲ ਕਰਨਾ ਚਾਹੁੰਦਾ ਵੀ ਸਾਡੇ ਵਕੀਲ ਸਾਹਿਬਾਨ ਦੀ ਮਾਣ ਸਤਿਕਾਰ ਸਭ ਕਿਤੇ ਹੋਵੇ ਜੀ। ਮੇਰਾ ਨਾਮ ਗੁਰਦਾਸ ਸਿੰਘ ਮਾਨ ਹੈ ਜੀ। ਮੈਨੂੰ 14 ਕੁ ਸਾਲ ਦੀ ਹੋ ਗਈ ਸਰ ਮੇਰੀ ਪ੍ਰੈਕਟਿਸ ਅਤੇ ਮੈਂ ਸਾਰੇ ਵਕੀਲ ਸਾਹਿਬਾਨ ਨੂੰ ਬੇਨਤੀ ਕਰੂੰਗਾ ਵੀ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਜਿਤਾਓ। ਅਤੇ ਇੱਕ ਸਰ ਦੂਸਰਾ ਹੈਗਾ ਗਾ ਚੈਂਬਰਾਂ ਦਾ, ਜਿਹੜੇ ਨਵੇਂ ਵਕੀਲ ਸਾਹਿਬਾਨ ਆ ਰਹੇ ਨੇ ਉਹਨਾਂ ਨੂੰ ਚੈਂਬਰਾਂ ਦੀ ਪ੍ਰੋਬਲਮ ਆ ਅਤੇ ਉਹਨਾਂ ਬਾਰੇ ਅਸੀਂ ਕੋਈ ਵਧੀਆ ਤਰੀਕੇ ਨਾਲ ਵੀ ਸਿਸਟਮੈਟਿਕਲੀ ਉਹਨਾਂ ਨੂੰ ਸਾਰਿਆਂ ਨੂੰ ਚੈਂਬਰ ਮਿਲ ਸਕਣ, ਉਸ ਹਿਸਾਬ ਨਾਲ ਕੰਮ ਕਰਨਾ ਚਾਹੁੰਦਾ ਜੀ। ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਆਪਣੇ ਵਕੀਲ ਸਾਹਿਬਾਨ ਸਾਥੀਆਂ ਨੂੰ ਕਹਿਣਾ ਚਾਹੁੰਦਾ ਵੀ ਮੈਂ ਇੱਕ ਯੁਵਾ ਕੈਂਡੀਡੇਟ ਦੇ ਤੌਰ 'ਤੇ ਫਸਟ ਟਾਈਮ ਇਲੈਕਸ਼ਨ ਲਈ ਉਹ ਕਰ ਰਿਹਾ ਗਾ, ਇਲੈਕਸ਼ਨ ਲੜ ਰਿਹਾ ਗਾ। ਮੈਂ ਆਪਣੇ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਸਾਥ ਦੇ ਕੇ ਮੇਰਾ, ਮੈਨੂੰ ਵੋਟਾਂ ਪਾ ਕੇ ਮੈਨੂੰ ਜਿਤਾਓ, ਤਾਂ ਜੋ ਮੈਂ ਆਪਣੇ ਬਾਰ ਮੈਂਬਰਾਂ ਦੀ ਸੇਵਾ ਕਰ ਸਕਾਂ। ਸਭ ਤੋਂ ਪਹਿਲਾਂ ਤਾਂ ਜੀ ਆਪਣੇ ਵਕੀਲ ਸਾਹਿਬਾਨ ਵੱਲੋਂ ਕਈ ਵਾਰੀ ਹੁੰਦਾ ਗਾ ਵੀ ਸਾਡੇ ਇੱਜ਼ਤ ਮਾਣ ਦਾ ਮੇਰਾ ਪਹਿਲਾ ਮੁੱਦਾ ਜੀ ਸਾਰੇ ਵਕੀਲ ਸਾਹਿਬਾਨ ਦੀ ਇੱਜ਼ਤ ਮਾਣ ਨੂੰ ਨਾਲ ਲੈ ਕੇ ਚੱਲੀਏ ਜੀ। ਅਤੇ ਵੀ ਸਾਰੇ ਜੱਜ ਸਾਹਿਬਾਨ ਵੱਲੋਂ ਅਤੇ ਅਫਸਰ ਸਾਹਿਬਾਨ ਵੱਲੋਂ ਸਾਡੇ ਵਕੀਲਾਂ ਨੂੰ ਮਾਣ ਤਾਣ, ਮਾਣ ਸਤਿਕਾਰ ਮਿਲਣਾ ਚਾਹੀਦਾ ਜੀ। ਅਤੇ ਇੱਕ ਸਰ ਦੂਸਰਾ ਹੈਗਾ ਗਾ ਚੈਂਬਰਾਂ ਦਾ, ਜਿਹੜੇ ਨਵੇਂ ਵਕੀਲ ਸਾਹਿਬਾਨ ਆ ਰਹੇ ਨੇ ਉਹਨਾਂ ਨੂੰ ਚੈਂਬਰਾਂ ਦੀ ਪ੍ਰੋਬਲਮ ਆ ਅਤੇ ਉਹਨਾਂ ਬਾਰੇ ਅਸੀਂ ਕੋਈ ਵਧੀਆ ਤਰੀਕੇ ਨਾਲ ਵੀ ਸਿਸਟਮੈਟਿਕਲੀ ਉਹਨਾਂ ਨੂੰ ਸਾਰਿਆਂ ਨੂੰ ਚੈਂਬਰ ਮਿਲ ਸਕਣ, ਉਸ ਹਿਸਾਬ ਨਾਲ ਕੰਮ ਕਰਨਾ ਚਾਹੂੰਗਾ ਜੀ ਮੈਂ। ਮੇਰਾ ਨਾਮ ਗੁਰਦਾਸ ਸਿੰਘ ਮਾਨ ਹੈ ਜੀ। ਮੈਨੂੰ 14 ਕੁ ਸਾਲ ਦੀ ਹੋ ਗਈ ਸਰ ਮੇਰੀ ਪ੍ਰੈਕਟਿਸ ਅਤੇ ਮੈਂ ਸਾਰੇ ਵਕੀਲ ਸਾਹਿਬਾਨ ਨੂੰ ਬੇਨਤੀ ਕਰੂੰਗਾ ਵੀ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਜਿਤਾਓ ਜੀ। ਬਾਰ ਐਸੋਸੀਏਸ਼ਨ ਦਾ ਜੀ ਸਭ ਤੋਂ ਪਹਿਲਾ ਕੰਮ ਤਾਂ ਸਰ ਇਹੀ ਜਿਹੜਾ ਮੈਂ ਦੱਸਿਆ ਵੀ ਮਾਣ ਸਤਿਕਾਰ ਬਾਰੇ ਸਰ, ਇਸ ਚੀਜ਼ ਨੂੰ ਮੈਂ ਬਹਾਲ ਕਰਨਾ ਚਾਹੁੰਦਾ ਵੀ ਸਾਡੇ ਵਕੀਲ ਸਾਹਿਬਾਨ ਦੀ ਮਾਣ ਸਤਿਕਾਰ ਸਭ ਕਿਤੇ ਹੋਵੇ ਜੀ। ਅਤੇ ਇਹੀ ਸਰ ਮੇਰਾ ਪਹਿਲਾ ਮੁੱਦਾ ਗਾ।